ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ, ਮੋਰਾਂ ਮੋਰਨੀਆਂ ਵਾਲਾ ਡਿਜ਼ਾਈਨ ਬਹੁਤ ਹੀ ਸੋਹਣਾ, ਜਿਹੜਾ ਕਿ ਆਪਣਾ ਟ੍ਰੈਡੀਸ਼ਨਲ ਡਿਜ਼ਾਈਨ ਹੈਗਾ। ਮੋਰ ਤੇ ਮੋਰਨੀ ਵਾਲਾ ਹਮੇਸ਼ਾ ਹੀ ਬਹੁਤ ਜ਼ਿਆਦਾ ਟ੍ਰੈਂਡ 'ਚ ਰਹਿੰਦਾ ਹੈ। ਇਸ 'ਚ ਬਹੁਤ ਸੋਹਣੇ ਕਲਰ ਤੁਸੀਂ ਦੇਖ ਰਹੇ ਹੋ। ਦੁਪੂਨ ਸਿਲਕ ਦਾ ਫੈਬਰਿਕ ਰਹਿਣ ਵਾਲਾ ਹੈਗਾ, ਆਲ ਓਵਰ ਪੰਜ ਮੀਟਰ ਫੈਬਰਿਕ ਆਏਗਾ ਤੇ ਵਰਕ ਤੁਸੀਂ ਦੇਖ ਹੀ ਸਕਦੇ ਹੈਗੇ ਹੋ, ਬਹੁਤ ਸੋਹਣਾ ਕੀਤਾ ਹੋਇਆ ਸ਼ਰਟ ਦੇ ਉੱਪਰ। ਆਲ ਓਵਰ ਸੂਟ ਰਹੇਗਾ, ਸਲੀਵਸ ਤੇ ਵੀ ਵਰਕ ਆਏਗਾ ਤੇ ਫਰੰਟ ਤੇ ਵੀ, ਨੈਕ ਤੇ ਵੀ ਤੇ ਥੱਲੇ ਘੇਰੇ ਦੇ ਉੱਤੇ ਬਹੁਤ ਸੋਹਣੀ ਡੋਰੀ ਵਰਕ ਕੀਤਾ ਹੋਇਆ ਹੈਗਾ ਤੇ ਦੁਪੱਟਾ ਵੀ ਪਿਓਰ ਦਾ ਆਏਗਾ। ਦੁਪੱਟੇ ਦੇ ਵੀ ਫੋਰ ਸਾਈਡ ਐਮਬ੍ਰੋਇਡਰੀ ਕੀਤੀ ਹੋਈ ਆ, ਸਕੈਲਪਿੰਗ ਕੀਤੀ ਹੋਈ ਆ, ਬਹੁਤ ਸੋਹਣੇ ਤੁਸੀਂ ਦੇਖ ਸਕਦੇ ਹੋ ਵਰਕ ਕੀਤਾ ਹੋਇਆ। ਫੁੱਲ ਮਤਲਬ ਹੈਵੀ ਕਲੈਕਸ਼ਨ ਹੈਗੀ ਹੈ ਐਂਡ ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸਿਸ ਤੁਹਾਨੂੰ ਮਿਲਣਗੇ। ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਆਪਾਂ ਸੂਟ ਵਿੱਚ ਤੁਹਾਨੂੰ ਦੇਵਾਂਗੇ। ਬਹੁਤ ਹੀ ਪਿਆਰੇ ਜਿਹੇ ਦੇਖੋ, ਪਿੰਕ ਤੇ ਗ੍ਰੇ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਲਾਈਟ ਸ਼ੇਡ ਵੀ ਹੈ ਤੇ ਡਾਰਕ ਵੀ ਹੈ। ਦੇਖੋ, ਗ੍ਰੇ ਦੇ ਨਾਲ ਆਪਾਂ ਔਰੇਂਜ, ਪੈਰਟ, ਬਹੁਤ ਹੀ ਸੋਹਣੇ ਕੰਬੀਨੇਸ਼ਨ ਹੈਗੇ ਆ ਜੀ, ਤੁਸੀਂ ਦੇਖ ਸਕਦੇ ਹੈਗੇ ਹੋ। ਲੈਮਨ ਤਾਂ ਬਹੁਤ ਸੋਹਣੀ ਕਲੈਕਸ਼ਨ ਹੈਗੀ ਹੈ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਮਿਲ ਰਹੇ ਨੇ। ਸੋ ਜਲਦੀ ਤੋਂ ਜਲਦੀ ਆਰਡਰ ਕਰੋ ਕਿਉਂਕਿ ਸਟਾਕ ਹੈ ਜਿਹੜਾ ਲਿਮਟਿਡ ਜਿਹਾ। ਦੇਖੋ ਕਲਰ ਕਿੰਨਾ ਪਿਆਰਾ ਕੰਬੀਨੇਸ਼ਨ ਹੈ, ਕਲਰ ਕੰਟਰਾਸਟ ਬਹੁਤ ਸੋਹਣੇ ਨੇ ਸਾਰੇ, ਲਾਈਟ ਐਂਡ ਡਾਰਕ ਸਾਰੇ ਨੇ। ਗਰਲਿਸ਼ ਕਲਰਸ ਵੀ ਆ, ਲੇਡੀਜ਼ ਕਲਰ ਵੀ ਹੈਗੇ ਆ। ਸੋ ਜਿਨ੍ਹਾਂ ਨੇ ਜਿਹੋ ਜਿਹਾ ਸੂਟ ਲੈਣਾ, ਲੈ ਸਕਦੇ ਹੈਗੇ ਹੋ। ਤੇ ਆ ਵੀਡੀਓ ਦੇ ਵਿੱਚ ਤੁਸੀਂ ਦੇਖੋ, ਫਿਨਿਸ਼ਿੰਗ ਦੇਖੋ ਵਰਕ ਦੀ, ਕਲੋਜ਼ਅਪ ਤੋਂ ਦੇਖੋ, ਗ੍ਰੇ ਦੇ ਉੱਪਰ ਮੈਜੈਂਟਾ ਕਲਰ ਦੇ ਜੋ ਕੀ ਹੈ ਵਰਕ ਕੀਤਾ ਹੋਇਆ ਬਹੁਤ ਹੀ ਸੋਹਣਾ। ਤੁਸੀਂ ਦੇਖੋ, ਬਹੁਤ ਹੀ ਸੋਹਣਾ ਮੋਰ ਬਣੇ ਹੋਏ ਨੇ, ਪੀਕੋਕ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਪਿਆਰਾ, ਗੋਲਡਨ ਦੇ ਵਿੱਚ ਤੇ ਮੈਜੈਂਟਾ ਵਿੱਚ, ਗ੍ਰੇ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗੇ ਆ। ਤੁਸੀਂ ਦੇਖ ਸਕਦੇ ਹੋ ਇਹ ਦੁਪੱਟਾ ਹੈਗਾ, ਦੁਪੱਟੇ ਤੇ ਵੀ ਆਪਾਂ ਸਕੈਲਪਿੰਗ ਕੀਤੀ ਹੋਈ ਹੈ, ਨਾਲੇ ਸਾਰੇ ਸਾਈਡਾਂ ਤੇ ਮੋਰ ਦਾ ਵਰਕ ਹੋਇਆ ਹੋਇਆ। ਇਸ ਤਰ੍ਹਾਂ ਨਹੀਂ ਹੈ ਵੀ ਇੱਕ ਸਾਈਡ ਹੈਗਾ ਜਾਂ ਇਕੱਲੇ ਨੀਚੇ ਹੈ, ਤਾਂ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਕਲਰ ਕੰਟਰਾਸਟ, ਬਹੁਤ ਸੋਹਣੀ ਫਿਨਿਸ਼ਿੰਗ ਹੈ ਵਰਕ ਦੀ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਲਿਮਟਿਡ ਜਿਹਾ ਸਟਾਕ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਏਗੀ। ਹਾਂਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਊਗੀ, ਬਿਨਾਂ ਪੇਮੈਂਟ ਤੋਂ ਬੁਕਿੰਗ ਨਹੀਂ ਹੁੰਦੀ। ਜਿਨ੍ਹਾਂ ਨੇ ਵੀ ਬੁਕਿੰਗ ਦੇਣੀ, ਜਲਦੀ ਤੋਂ ਜਲਦੀ ਦੇ ਦਿਓ ਜੀ ਜੀ ਆਪਦਾ ਐਡਰੈਸ ਸੈਂਡ ਕਰਕੇ ਤੇ ਪੇਮੈਂਟ ਦਾ ਸਕਰੀਨਸ਼ੋਟ ਪਾ ਕੇ।
ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੈਗੇ ਹੋ। ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਸ਼ਹਿਰ, ਪਿੰਡ ਵਿੱਚ ਤੁਸੀਂ ਆਪਣਾ ਆਰਡਰ ਮੰਗਵਾ ਸਕਦੇ ਹੈਗੇ ਹੋ। ਸ਼ਿਪਿੰਗ ਤੁਹਾਡੇ ਤੱਕ ਸੂਟ ਦੀ ਹੋ ਜਾਏਗੀ। ਸੱਤ ਟੂ ਅੱਠ ਡੇ ਦੇ ਵਿੱਚ ਜਿਹੜਾ ਸੂਟ ਹੈ ਤੁਹਾਡੇ ਤੱਕ ਡਿਲੀਵਰਡ ਕਰ ਦਿੱਤਾ ਜਾਵੇਗਾ ਅਤੇ ਟਰੈਕਿੰਗ ਵੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਏਗੀ। ਤੁਸੀਂ ਆਪਣਾ ਜਿਹੜਾ ਕੋਰੀਅਰ ਹੈ ਟਰੈਕ ਕਰ ਸਕਦੇ ਹੋ ਹੈਗੇ ਹੋ। ਅਤੇ ਸੂਟ ਦੀ ਫਿਨਿਸ਼ਿੰਗ, ਵਰਕ ਦੀ ਫਿਨਿਸ਼ਿੰਗ, ਕਲਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੈਗੇ ਹੋ। ਕਲੋਜ਼ਅਪ ਕਰਕੇ ਆਪਾਂ ਤੁਹਾਨੂੰ ਦਿਖਾਏ ਹੈਗੇ ਆ। ਦੇਖੋ, ਬਹੁਤ ਹੀ ਸੋਹਣੇ ਕਲਰ ਐਂਡ ਬਹੁਤ ਸੋਹਣਾ ਡਿਜ਼ਾਈਨ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਜਲਦੀ ਕਰ ਸਕਦੇ ਹੈਗੇ ਹੋ। ਨੰਬਰ ਮੇਰਾ ਸਕਰੀਨ 'ਤੇ ਦਿੱਤਾ ਹੋਇਆ, ਇਹ WhatsApp ਵਾਲਾ ਨੰਬਰ ਹੈ। ਤੁਸੀਂ ਸਕਰੀਨਸ਼ਾਟ ਕਰਕੇ ਮੇਰੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਐਂਡ ਅਗਰ ਤੁਹਾਨੂੰ ਸਾਡੀ ਕਲੈਕਸ਼ਨ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਐਂਡ ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਹੈ। ਅਤੇ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗਦੀ ਹੈਗੀ ਹੈ। ਨੈਕਸਟ ਆਉਣ ਵਾਲੇ ਦਿਨਾਂ ਵਿੱਚ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਆਫਰ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਲੈ ਕੇ ਆਵਾਂਗੇ। Thank you so much video ਦੇਖਣ ਲਈ।